ਉਹ ਕੇਵਲ ਹਿੰਦ ਸਮਾਚਾਰ ਗਰੁੱਪ ਔਰ ਉਹਨਾਂ ਦੇ ਹੋਣਹਾਰ ਪੱਤਰਕਾਰ ਕਮਲ ਜੀ, ਉਹਨਾਂ ਦੀ ਧਰਮ ਪਤਨੀ।
ਇਹ ਅੱਜ ਆਪਣੀ ਫੰਡ ਚ ਦੇ ਰਹੇ ਹੈ। ਅੱਜ ਪੰਜਾਬ ਕੇਸਰੀ ਵਾਲਿਆਂ ਨੇ ਆਪਣੀ ਸੇਵਾ ਨੂੰ ਸਹੀ ਤਰੀਕੇ ਨਾਲ ਆਪਾਂ ਇਕੱਠੇ ਹੋ ਕੇ ਇਹ ਜਿਹੜੇ ਦੁਖੀ ਲੋਕ ਹੈ ਪੰਜਾਬ ਦੇ ਵਿੱਚ, ਜਿਹੜਾ ਹਿੰਦੁਸਤਾਨ ਹੈ, ਇਹਨੂੰ ਬਚਾਉਣ ਦੇ ਲਈ ਉਸ ਸਮੇਂ ਦੇ ਜਿਹੜੇ ਖਾੜਕੂ ਅੱਤਵਾਦੀ ਸੀ, ਉਹਨਾਂ ਤੋਂ ਕਿਸੇ ਕਿਸਮ ਦੀ ਵੀ ਨਹੀਂ। ਇਹ ਲਾਲਾ ਲਾਲਾ ਕਿਸੇ ਤਰ੍ਹਾਂ ਦੇ ਵੀ ਹਾਲਾਤ ਹੋਏ ਤਾਂ ਇਹ ਪੰਜਾਬ ਕੇਸਰੀ ਜਗਬਾਣੀ ਹਮੇਸ਼ਾ ਹੀ ਆਪਣੀ ਸੇਵਾ ਨੂੰ ਲੋਕਾਂ ਦੇ ਵਿੱਚ ਵੱਧ
ਇੱਕ ਮਿੰਟ, ਇੱਕ ਮਿੰਟ ਜੀ।
ਪੱਤਰਕਾਰ ਰਾਜੂ ਜੀ ਔਰ ਬਹੁਤ ਸਾਰੇ ਪੱਤਰਕਾਰ ਜਿਹੜੇ ਉਹਨਾਂ ਨੂੰ ਵੀ ਨਿੱਘੀ ਜੀ ਆਇਆਂ ਔਰ ਜੀ ਆਇਆਂ ਨੂੰ। ਉਹਨਾਂ ਦੇ ਨਾਲ
ਇੱਕ ਮਿੰਟ ਜੀ, ਇੱਕ ਮਿੰਟ, ਸਾਈਡ ਦੇ ਦਿਓ ਸਾਹਿਬ ਜੀ, ਇੱਕ ਮਿੰਟ ਦੇ ਦਿਓ ਵੀਰੇ ਸਾਈਡ।
ਅਵਤਾਰ ਸਿੰਘ ਜੀ।
ਚਲੋ ਜੀ, ਚਲੋ ਚਲੋ।
ਮਾਸਟਰ ਅਵਤਾਰ ਸਿੰਘ ਜੀ ਉਹਨਾਂ ਦੇ ਨਾਲ ਨੇ, ਆਪਣੇ ਸ਼ਰਧਾ ਦੀਆਂ ਭਾਵਨਾਵਾਂ ਵਿਅਕਤ ਕਰਦੇ ਨੇ ਲਾਲਾ ਜਗਤ ਨਰਾਇਣ।
ਕਿਉਂਕਿ ਜਿੰਨੇ ਵੀ ਲੋਕ ਇੱਥੇ ਆਏ ਹੋਏ ਨੇ, ਮੈਂ ਮੰਨਦਾ ਵੀ ਉਹਨਾਂ ਦੇ ਦਿਲ ਦੇ ਵਿੱਚ ਦੇਸ਼ ਭਗਤੀ ਦਾ ਜਜ਼ਬਾ ਹੈ, ਕਿਉਂਕਿ ਇਹੀ ਇੱਕ ਮੰਚ ਹੈ ਜਿੱਥੇ ਸਾਰੀਆਂ ਰਾਜਨੀਤਿਕ ਪਾਰਟੀਆਂ, ਸਾਰੀਆਂ ਧਾਰਮਿਕ, ਸਾਰੀਆਂ ਸਮਾਜਿਕ ਵੀ ਬੰਦਾ, ਹਰ ਧਾਰਮਿਕ, ਹਰ ਸਮਾਜਿਕ ਆਪਣੀ ਹਾਜ਼ਰੀ ਲਾਉਣ ਦੇ ਵਿੱਚ ਗਰਵ ਮਹਿਸੂਸ ਕਰਦਾ ਹੈ, ਕਿਉਂਕਿ ਇੱਥੇ ਗੱਲ ਹੀ ਕੋਈ ਨਿੱਜੀ ਫਾਇਦੇ ਦੀ ਗੱਲ ਇਸ ਮੰਚ ਤੋਂ ਨਹੀਂ ਹੁੰਦੀ।
ਇਹਨਾਂ ਦੀ ਗੱਲ
ਸਿਰਫ ਤੋਂ ਸਿਰਫ ਕਿ ਜਿੱਥੇ ਘਰ ਦੇ ਵਿੱਚੋਂ ਕੁਰਬਾਨੀ ਹੋਈ ਹੋਵੇ ਅੱਤਵਾਦ ਦੇ ਖਿਲਾਫ ਹੀ ਹੈ, ਕਿਉਂਕਿ ਇਹਨਾਂ ਦੇ ਉੱਪਰ ਕਿਸੇ ਦਾ ਠੱਪਾ ਨਹੀਂ ਹੈ। ਇਸ ਲਈ ਇਸ ਨੂੰ ਸਾਂਝਾ ਮੰਚ ਗਿਣਿਆ ਜਾਂਦਾ ਹੈ। ਨਹੀਂ ਕੋਈ ਵੀ ਸਮਾਜ ਸੇਵੀ ਸੰਸਥਾ ਹੋਵੇ, ਉਸ ਤੇ ਕਿਤੇ ਨਾ ਕਿਤੇ ਰਾਜ
ਇਸ ਅਦਾਰੇ ਦੇ ਨਾਲ ਸਾਂਝਾ ਕਰਨਾ ਹੈ। ਸੋ ਉਹਨਾਂ ਨੂੰ ਮੈਂ ਫੇਰ ਇੱਕ ਵਾਰੀ ਨਿੱਘੀ ਜੀ ਆਇਆਂ ਨੂੰ ਤੇ ਉਹਨਾਂ ਨੂੰ ਸਤਿਕਾਰ ਅਦਾਰਾ ਪੰਜਾਬ ਕੇਸਰੀ ਵੱਲੋਂ ਤੇ ਪੱਤਰ
ਆਪਾਂ ਅਦਾਰੇ ਇਹਨੂੰ ਭਾਗ ਲਾਈਏ ਸਾਰੇ ਹੀ। ਨਹੀਂ ਤਾਂ ਅਵਤਾਰ ਭਰੋਸਾ ਕਰਦਾ ਇਹ ਅੱਜ ਹੈ, ਫਿਰ ਕੱਲ੍ਹ ਨਹੀਂ, ਇਹ ਕੋਈ ਪਤਾ ਨਹੀਂ।
ਔਰ ਜਿਹੜੇ ਸਾਥੀ, ਜਿਹੜੇ ਲੋਕ ਇੱਥੇ ਖੂਨਦਾਨ ਦੇ ਰਹੇ ਹੈ, ਜਿਹੜੀ ਸਹਿਯੋਗੀ ਸੰਸਥਾਵਾਂ ਵੱਧ ਕੇ ਅੱਗੇ ਆਈਆਂ, ਉਹ ਵੀ ਬਹੁਤ ਵਧਾਈ ਦੇ ਪਾਤਰ ਹੈ। ਮੈਂ ਸ਼ਿਵ ਸੈਨਾ ਹਿੰਦੁਸਤਾਨ ਵੱਲੋਂ ਉਹਨਾਂ
ब्लड डोनर कैंप का, मैं समझता हूं कि दुनिया का सबसे बड़ा खिदमत खल्क जो है, वो खूनदान।
ਕਦਰਾ ਪੰਜਾਬ ਦੇ ਲਈ ਕੁਰਬਾਨ ਕੀਤਾ। ਆਪਾਂ ਸਾਰੇ ਹੀ ਕਰ ਰਹੇ ਹਾਂ। ਇਹ ਪੰਜਾਬ ਕੇਸਰੀ ਦੇ ਚੀਫ ਲੀਡਰ ਕਮਲ ਜੀ, ਜਿਨ੍ਹਾਂ ਦੀ ਸੇਵਾ ਅੱਜ ਤੁਸੀਂ ਦੇਖ ਰਹੇ ਹੋ। ਇਸ ਤੋਂ ਪਹਿਲਾਂ ਵੀ ਅੱਜ 3 ਮਹੀਨੇ ਪਹਿਲਾਂ ਨੇ ਕੈਂਪ ਲਾ ਕੇ ਖੂਨ
ਉਹ ਜਗਬਾਣੀ ਪੰਜਾਬ ਕੇਸਰੀ ਪੰਜਾਬ ਦੇ ਸਮਝ ਲਓ ਵੀ ਜਨਮਦਾਤਾ ਲਾਲਾ ਜਗਤ ਨਰਾਇਣ ਜੀ, ਉਹਨਾਂ ਦੀ ਬਰਸੀ ਮੌਕੇ ਹਰ ਸਾਲ ਪਦਮ ਸ਼੍ਰੀ ਵਿਜੇ ਚੋਪੜਾ ਜੀ, ਉਹਨਾਂ ਦਾ ਸਹਿ ਪਰਿਵਾਰ ਇਕੱਠਾ ਹੋ ਕੇ ਲਾਲਾ ਜੀ ਦੀ ਯਾਦ ਦੇ ਵਿੱਚ ਖੂਨਦਾਨ ਕੈਂਪ ਲਵਾਉਂਦਾ ਔਰ ਖੰਨੇ ਦੇ ਵਿੱਚ ਇਸ ਖੂਨਦਾਨ ਕੈਂਪ ਨੂੰ ਜਿਹੜਾ ਮੁੱਖ ਤੌਰ ਤੇ ਮੈਨੇਜ ਕਰਦੇ ਨੇ ਕਮਲਜੀਤ ਸਿੰਘ ਜੀ ਕਮਲ, ਭੈਣ ਸੁਖਵਿੰਦਰ ਕੌਰ ਹੋਣੀਂ ਕਰਦੇ। ਸਾਲ 'ਚ ਦੋ ਕੈਂਪ ਲਵਾ ਦਿੰਦੇ ਨੇ ਤੇ ਸੋ ਇਹਦੇ ਨਾਲ ਬਹੁਤ ਵੱਡਾ, ਜਾਣੀ ਕਿ ਜਿੱਥੇ ਇੱਕ ਪੁੰਨਦਾਨ ਦਾ ਕੰਮ ਹੁੰਦਾ ਹੈ, ਉੱਥੇ ਪੁਰਖਿਆਂ ਦੀ ਯਾਦ ਵੀ ਤਾਜ਼ਾ ਹੋ ਜਾਂਦੀ ਹੈ। ਸੋ ਇਸ ਮੌਕੇ ਦੇ ਉੱਤੇ ਮੈਨੂੰ ਅੱਜ ਇਹਨਾਂ ਨੇ ਬੁਲਾਇਆ, ਮੈਂ ਉਰੇ ਪਹੁੰਚੇ ਔਰ ਇਸ ਖੂਨਦਾਨ ਕੈਂਪ ਦੇ ਉੱਤੇ ਮੈਂ ਪੂਰੇ ਜਗਬਾਣੀ ਪੰਜਾਬ ਕੇਸਰੀ ਗਰੁੱਪ ਨੂੰ ਮੈਂ ਇਹ ਗੱਲ ਦੀ ਮੁਬਾਰਕਬਾਦ ਇਸ ਲਈ ਦੇਣੀ ਚਾਹੁੰਦਾ ਕਿ ਤੁਹਾਡੇ ਉਪਰਾਲੇ ਦੇ ਨਾਲ ਲੱਖਾਂ ਲੋਕਾਂ ਦੀ ਜਿਹੜੀ ਜ਼ਿੰਦਗੀ ਹੈ, ਉਹ ਬਚ ਰਹੀ ਹੈ, ਕਿਉਂਕਿ ਜਿਹੜਾ ਖੂਨ ਦਾ ਦਾਨ ਹੈ, ਇਹ ਮਹਾਦਾਨ। ਦੁਨੀਆ ਦੀ ਹਰ ਚੀਜ਼ ਹੈ ਜਿਹੜੀ, ਉਹ ਮੁੱਲ ਮਿਲ ਸਕਦੀ ਹੈ, ਖੂਨ ਨਹੀਂ ਮਿਲ ਸਕਦਾ। ਸੋ ਖੂਨ ਦੇ ਦਾਨ ਦੇ ਨਾਲ ਹਜ਼ਾਰਾਂ ਹੀ ਲੋਕ ਨੇ ਜਿਨ੍ਹਾਂ ਨੂੰ ਜਾਨ।
ਮੰਤਰੀ ਸਾਹਿਬ, ਜਿਵੇਂ ਕਿ ਪੰਜਾਬ ਦੇ ਵਿੱਚ ਜਿਹੜਾ ਹੜ੍ਹਾਂ ਦੀ ਪ੍ਰੋਬਲਮ ਆਈ ਹੈ, ਲੋਕਾਂ ਨੂੰ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਬਹੁਤ ਸਾਰੇ ਪਿੰਡ ਵੀ ਤਬਾਹ ਹੋ ਚੁੱਕੇ ਨੇ, ਉਹਨਾਂ ਲਈ ਕੀ ਜਿਹੜਾ ਸਰਕਾਰ ਵੱਲੋਂ ਕੀਤਾ ਜਾ ਰਿਹਾ?
ਦੇਖੋ, ਦੋ ਤਿੰਨ ਗੱਲਾਂ ਨੇ ਇਹਦੇ 'ਚ। ਇੱਕ ਤਾਂ ਪਹਿਲੀ ਵੱਡੀ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਹੜ੍ਹ ਆਏ, ਜਦੋਂ ਪੂਰੇ ਦੇਸ਼ ਦੇ ਵਿੱਚ ਕਿਤੇ ਵੀ ਕੋਈ ਆਫਤ ਆਉਂਦੀ ਹੈ, ਪੰਜਾਬੀ ਜਾ ਕੇ ਖੜਦੇ ਨੇ, ਹਿੱਕ ਤਾਣ ਕੇ ਜਾ ਕੇ ਖੜਦੇ ਨੇ, ਸਭ ਤੋਂ ਪਹਿਲਾਂ ਖੜਦੇ ਨੇ। ਜਦੋਂ ਪੂਰੀਆਂ ਸਟੇਟਾਂ ਭੁੱਖੀਆਂ ਮਰਦੀਆਂ ਸੀ, ਉਸ ਸਮੇਂ ਪੰਜਾਬ 'ਚੋਂ, ਇਹਨੂੰ ਫੂਡ ਬਾਉਲ ਕਿਹਾ ਜਾਂਦਾ ਹੈ, ਉਰੋਂ ਅੰਨ ਉਗਾ ਕੇ ਬਾਹਰਲੇ ਸੂਬਿਆਂ 'ਚ ਭੇਜਿਆ ਗਿਆ। ਜਦੋਂ ਬਾਰਡਰਾਂ ਤੇ ਰਾਖੀ ਕਰਨ ਦੀ ਗੱਲ ਸੀ, ਅੱਜ ਵੀ ਪੰਜਾਬੀ ਉੱਥੇ ਆਪਣੀ ਜਾਨਾਂ ਵਾਰ ਕੇ ਰਾਖੀ ਕਰਦੇ। ਜਦੋਂ ਦੇਸ਼ ਦੀ ਆਜ਼ਾਦੀ ਦੀ ਗੱਲ ਸੀ, 90% ਕੁਰਬਾਨੀਆਂ ਪੰਜਾਬ ਦੀਆਂ ਨੇ। ਜਾ ਕੇ ਕਾਲੇ ਪਾਣੀ, ਅੰਡਮਾਨ ਨਿਕੋਬਾਰ, ਜਿਹੜੇ ਬਾਹਰ ਪੱਥਰ ਲੱਗੇ ਹੋਏ ਨੇ, ਉਹਨਾਂ ਤੇ ਉੱਕਰੇ ਹਰਫ ਦੇਖ ਕੇ ਆਓ, ਸਾਰੇ ਹੀ ਤੁਹਾਨੂੰ ਪੰਜਾਬੀ ਮਿਲਣਗੇ, ਇੱਕ ਵੀ ਹੋਰ ਨਹੀਂ ਮਿਲਣਗੇ, ਟੋਟਲ ਪੰਜਾਬੀ। ਤਾਂ ਅੱਜ ਜੇ ਪੰਜਾਬ ਦੇ ਉੱਤੇ ਦੁੱਖ ਪੈ ਗਿਆ, ਜੇ ਅੱਜ ਪੰਜਾਬ ਦੇ ਉੱਤੇ ਪੀੜਾ ਆਈ, ਤਾਂ ਅੱਜ ਕਿੱਥੇ ਨੇ ਸਾਰੇ? ਕੱਲ੍ਹ ਕੇਂਦਰ ਸਰਕਾਰ ਦੇ ਮੰਤਰੀ ਆਏ, ਭਾਜਪਾ ਦੇ ਉਰੇ ਆਗੂ ਤੁਰੇ ਫਿਰਦੇ ਸੀ, ਨਾਲ ਉਹਨਾਂ ਦੇ ਟਰੈਕਟਰਾਂ ਤੇ ਚੜ੍ਹ ਕੇ ਫੋਟੋ ਕਰਵਾ ਰਹੇ ਸੀ, ਵੀਡੀਓ ਬਣਵਾ ਰਹੇ ਸੀ ਔਰ ਜਾਂਦੇ ਹੋਏ ਕਰ ਜਾਂਦੇ 10,000 ਕਰੋੜ, 20,000 ਕਰੋੜ ਦਾ ਅਨਾਉਂਸ ਵੀ ਜੀ ਅਸੀਂ ਕਰਕੇ ਚੱਲੇ ਆ ਪੰਜਾਬ ਦੇ ਲਈ, ਖਾਲੀ ਹੱਥ ਮੁੜ ਗਏ।
ਔਰ ਕੀ ਗੋਂਗਲੂਆਂ ਤੋਂ ਮਿੱਟੀ ਝਾੜਨ ਆਏ ਸੀਗੇ? ਇਹ ਤਾਂ ਧੰਨਵਾਦ ਹੋਵੇ ਪੰਜਾਬੀਆਂ ਦਾ। ਮੈਂ ਕਹਿੰਦਾ ਪੰਜਾਬ ਦੇ ਲੋਕਾਂ ਨੂੰ ਸਿਰ ਝੁਕਾ ਕੇ ਜਿੰਨਾ ਸਜਦਾ ਕੀਤਾ ਜਾਵੇ ਓਨਾ ਥੋੜਾ। ਪਿੰਡਾਂ ਚੋਂ ਟਰਾਲੀਆਂ ਦੀਆਂ ਟਰਾਲੀਆਂ, ਟਰੱਕਾਂ ਦੇ ਟਰੱਕ, ਅਨਾਜ ਦੇ, ਦਵਾਈਆਂ ਦੇ, ਰਸਦ ਦੇ, ਆਪਣੇ ਚਾਰੇ ਦੇ, ਜਿਹੜਾ ਪਸ਼ੂ ਆਹਾਰ ਹੁੰਦਾ ਇਹਦੇ, ਮਤਲਬ ਕਿੰਨਾ ਸਮਾਨ ਉੱਥੇ ਜਾ ਰਿਹਾ। ਔਰ ਸਭ ਤੋਂ ਵੱਡੀ ਗੱਲ ਆ, ਅੱਜ ਪੰਜਾਬੀ ਹੀ ਜਾ ਕੇ ਆਪਣੇ ਪੰਜਾਬੀ ਭਰਾਵਾਂ ਦੇ ਨਾਲ ਖੜੇ ਆ। ਅੱਜ ਉਹਨਾਂ ਇਲਾਕਿਆਂ ਦੇ ਵਿੱਚ ਜਿਹੜੀ ਰਾਹਤ ਕਾਰਜ ਚੱਲ ਵੀ ਰਹੇ ਨੇ, ਜਿੱਥੇ ਸਰਕਾਰ ਆਪਣੇ ਪੱਧਰ ਤੇ ਲੱਗੀ ਹੋਈ, ਉੱਥੇ ਪੰਜਾਬੀ ਆਪਣੇ ਪੱਧਰ ਤੇ ਲੱਗੇ ਆ। ਜਿੱਥੇ ਤੱਕ ਸਰਕਾਰ ਦੀ ਗੱਲ ਕਰੀਏ, ਅਸੀਂ ਕੱਲੇ ਕੱਲੇ ਪਿੰਡ ਦੇ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਇੱਕ ਇੱਕ ਨੋਡਲ ਆਫੀਸਰ ਹੈ ਜਿਹੜਾ ਉਹ ਤੈਨਾਤ ਕਰਤਾ, ਔਰ ਉਸ ਆਫੀਸਰ ਦੇ ਕੋਲ ਸਾਰੇ ਮਹਿਕਮਿਆਂ ਦਾ ਐਕਸੈਸ ਹੈ। ਅਸੀਂ ਹਰੇਕ ਪਿੰਡ ਦੇ ਵਿੱਚ ਮੈਡੀਸਨ, ਹਰੇਕ ਪਿੰਡ ਦੇ ਵਿੱਚ ਡਾਕਟਰਾਂ ਦੇ ਮਤਲਬ ਕਿ ਜੱਥੇ ਨੂੰ ਭੇਜ ਰਹੇ, ਉੱਥੇ ਪਸ਼ੂਆਂ ਦੇ ਡਾਕਟਰਾਂ ਨੂੰ ਭੇਜ ਰਹੇ। ਇਸ ਤੋਂ ਇਲਾਵਾ ਜਿਹੜੀ ਹੋਰ ਇੱਕ ਵੱਡੀ ਗੱਲ ਹੈ ਕਿ ਅਸੀਂ ਜਿਹੜਾ ਪਸ਼ੂ ਆਹਾਰ ਹੈ, ਜਿਹਨੂੰ ਫੀਡ ਕਹਿੰਦੇ ਆ, ਫੀਡ ਅਸੀਂ ਮਤਲਬ ਕਿ ਜਿਵੇਂ ਮੈਂ ਫਾਜ਼ਿਲਕਾ ਦੀ ਗੱਲ ਕਰਾਂ, ਮੈਂ ਉੱਥੇ ਜਾ ਕੇ ਆਇਆ ਤਾਂ ਮੈਂ ਤੁਹਾਨੂੰ ਦੱਸਦਾ, ਤਿੰਨ ਵਾਰ ਅਸੀਂ ਜਾਣੀ ਕਿ ਘਰਾਂ ਦੇ ਵਿੱਚ ਫੀਡ ਪਹੁੰਚਾਤੀ ਹੈ, ਰਾਊਂਡ ਦੇ ਵਿੱਚ, ਰਾਊਂਡ ਸਿਸਟਮ ਦੇ ਨਾਲ ਰੱਖਿਆ, ਤਿੰਨ ਵਾਰ ਇਹ ਰਾਸ਼ਨ ਪਹੁੰਚਾਤਾ, ਤਿੰਨ ਵਾਰ ਇਹ ਸਾਡੇ ਡਾਕਟਰ ਉੱਥੇ ਜਾ ਕੇ ਕਰਕੇ, ਐਵੇਂ ਚੱਲੀ ਜਾ ਰਿਹਾ ਰੈਗੂਲਰ। ਜਦੋਂ ਤੱਕ ਇਹ ਪਾਣੀ ਬਿਲਕੁਲ ਪੰਜਾਬ ਚੋਂ ਉਤਰ ਨਹੀਂ ਜਾਂਦਾ, ਉਸ ਤੋਂ ਬਾਅਦ ਚੋਂ ਇਹਦੇ ਜਿਹੜੇ ਆਫਟਰ ਵਾਟਰ ਜਿਹੜੇ ਇਹਦੇ ਇਫੈਕਟ ਆਣੇ ਨੇ ਫਲੱਡ ਤੋਂ ਬਾਅਦ, ਉਹਨਾਂ ਨੂੰ ਅਸੀਂ ਸਾਰਿਆਂ ਨੂੰ ਮੇਜਰ ਜਿਹੜੇ ਅਸੀਂ ਚੱਕਾਂਗੇ ਔਰ ਰਲ ਮਿਲ ਕੇ ਦੇਖੋ ਆਪਾਂ ਇਹ ਜਿਹੜੀ ਆਫਤ ਹੈ ਇਹਦੇ ਤੋਂ ਨਜਿੱਠਾਂਗੇ। ਸੋ ਮੈਂ ਇੱਕ ਵਾਰ ਤੋਂ ਫੇਰ ਸਮੂਹ ਪੰਜਾਬੀਆਂ ਦਾ, ਪੰਜਾਬ ਵਾਸੀਆਂ ਦਾ ਧੰਨਵਾਦ ਕਰਦਾ ਜਿਹੜੇ ਅੱਜ ਦੁੱਖ ਦੀ ਘੜੀ 'ਚ ਆਪਣੇ ਪੰਜਾਬ ਤੇ ਪੰਜਾਬੀਆਂ ਦੇ ਨਾਲ ਹਿੱਕ ਠੋਕ ਕੇ ਖੜੇ ਨੇ।
ਮੰਤਰੀ ਸਾਹਿਬ, ਜਿਹੜਾ ਅੱਜ ਇੱਥੇ ਲਾਲਾ ਜਗਤ ਨਰਾਇਣ ਦੀ ਯਾਦ ਵਿੱਚ ਖੂਨਦਾਨ ਕੈਂਪ ਲਾਇਆ, ਉਹਦੇ ਬਾਰੇ ਕੀ ਕਹਿਣਾ?
ਦੇਖੋ, ਪੰਜਾਬ ਕੇਸਰੀ ਗਰੁੱਪ ਖੰਨਾ ਵੱਲੋਂ ਹਰ ਸਾਲ ਲਾਲਾ ਜਗਤ ਨਰਾਇਣ ਜੀ ਦੀ ਜਿਹੜੀ ਸ਼ਹਾਦਤ ਹੋਈ ਹੈ ਪੰਜਾਬ ਦੀ ਅਮਨ ਸ਼ਾਂਤੀ ਲਈ, ਤਾਂ ਉਹਨਾਂ ਨੂੰ ਸਮਰਪਿਤ ਇਹ ਖੂਨਦਾਨ ਕੈਂਪ ਖੰਨੇ 'ਚ ਲੱਗਦਾ ਹੈ, ਜਿਹਦੇ 'ਚ ਹਰ ਸਾਲ ਇਸ ਗੱਲ ਦੀ ਉਡੀਕ ਹੁੰਦੀ ਹੈ, ਖਾਸ ਕਰ ਨੌਜਵਾਨਾਂ 'ਚ ਬੜਾ ਉਤਸ਼ਾਹ ਹੁੰਦਾ ਹੈ ਕਿ ਖੂਨਦਾਨ ਜਿਹੜਾ ਉਹ ਆਪਣਾ ਕਰਨਾ ਹੈ, ਕਿਉਂਕਿ ਜਿੱਥੇ ਇਹਨਾਂ ਸਾਡੇ ਉਹਨਾਂ ਮਹਾਨ ਆਗੂਆਂ ਨੇ ਆਪਣਾ ਖੂਨ ਡੋਲ੍ਹਿਆ ਇਸ ਪੰਜਾਬ ਦੀ ਧਰਤੀ ਦੇ ਲਈ, ਔਰ ਤਾਂ ਜਾ ਕੇ ਅੱਜ ਪੰਜਾਬ ਅਮਨ ਅਮਾਨ ਸੂਬਾ ਹੈ, ਪੰਜਾਬ ਤਰੱਕੀ ਕਰ ਰਿਹਾ ਹੈ, ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਮਜ਼ਬੂਤ ਹੈ। ਸੋ ਇਹ ਉਹਨਾਂ ਮਹਾਨ ਜਿਹੜੇ ਸਾਡੇ ਨੇਤਾ ਜਾਂ ਇਸ ਤਰ੍ਹਾਂ ਦੇ ਜਿਹੜੇ ਸਾਡੇ ਆਗੂ ਹੋਏ ਨੇ, ਉਹਨਾਂ ਦੀ ਦੇਣ ਹੈ। ਸੋ ਅੱਜ ਖੂਨਦਾਨ ਕਿਉਂਕਿ ਜ਼ਿੰਦਗੀ ਬਚਾਉਂਦਾ ਹੈ, ਖੂਨਦਾਨ ਸਭ ਤੋਂ ਉੱਤਮ ਦਾਨ ਹੈ। ਸੋ ਅੱਜ ਇਹ ਬਹੁਤ ਵੱਡਾ ਉਪਰਾਲਾ ਕਮਲਜੀਤ ਸਿੰਘ ਕਮਲ, ਜਿਹੜੇ ਸਾਡੇ ਇੱਥੋਂ ਦੇ ਇੰਚਾਰਜ ਨੇ ਪੰਜਾਬ ਕੇਸਰੀ ਗਰੁੱਪ ਦੇ, ਉਹਨਾਂ ਦੀ ਸਾਰੀ ਟੀਮ ਔਰ ਸਮੂਹ ਪੱਤਰਕਾਰ ਭਾਈਚਾਰਾ ਖੰਨੇ ਦਾ ਇੱਕ ਮੁੱਠ ਹੋ ਕੇ ਇਸ ਖੂਨਦਾਨ ਕੈਂਪ ਵਿੱਚ ਆਪਣਾ ਯੋਗਦਾਨ ਹਿੱਸਾ ਪਾਉਂਦਾ। ਸੋ ਅੱਜ ਅਸੀਂ ਵੀ ਸਾਰੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਕਿਉਂਕਿ ਇਹ ਜਿਹੜਾ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਇਹੋ ਜਿਹੇ ਜਿਹੜੇ ਸਾਡੇ ਸ਼ਹੀਦ ਹੋਏ ਨੇ, ਜਿਨ੍ਹਾਂ ਨੇ ਪੰਜਾਬ ਦੇ ਲਈ ਆਪਣੀ ਜਾਨ ਕੁਰਬਾਨ ਕੀਤੀ ਆ ਕਿ ਅਸੀਂ ਸਾਰੇ ਇਕੱਠੇ ਹੋ ਕੇ ਸ਼ਹੀਦਾਂ ਨੂੰ ਯਾਦ ਵੀ ਕਰੀਏ ਔਰ ਉਹਨਾਂ ਦੀਆਂ ਜ਼ਿੰਦਗੀਆਂ ਤੋਂ ਪ੍ਰੇਰਿਤ ਵੀ ਹੋਈਏ ਔਰ ਨੌਜਵਾਨ ਪੀੜ੍ਹੀ ਨੂੰ ਵੀ ਇਹਨਾਂ ਦਾ ਜੋ ਇਤਿਹਾਸ ਆ, ਜੋ ਬਲੀਦਾਨ ਆ, ਜੋ ਯੋਗਦਾਨ ਆ, ਉਹ ਹਮੇਸ਼ਾ ਲਈ ਯਾਦ ਰਹੇ। ਇਸ ਕਰਕੇ ਇਹ ਜਿਹੜਾ ਪ੍ਰੋਗਰਾਮ ਅੱਜ ਖੰਨੇ ਵਿੱਚ ਹੋ ਰਿਹਾ।
ਅੱਛਾ ਮੰਤਰੀ ਸਾਹਿਬ, ਜਿਹੜੇ ਇੱਕ ਜਿਵੇਂ ਹੜ੍ਹਾਂ ਦੀ ਮਾਰ ਹੇਠ ਪੂਰਾ ਪੰਜਾਬ ਆਇਆ, ਉਹਦੇ ਬਾਰੇ ਕੀ ਕਹਿਣਾ ਚਾਹੇਂਗੇ ਤੁਸੀਂ ਕਿ ਬਹੁਤ ਹਾਲਾਤ ਖਰਾਬ ਨੇ, ਕੀ ਸੁਨੇਹਾ ਦੇਣਾ?
ਦੇਖੋ, ਕੁਦਰਤ ਦੀ ਬਹੁਤ ਵੱਡੀ ਮਾਰ ਪਈ ਹੈ। ਲੋਕ ਆਪਣੇ ਘਰਾਂ ਚੋਂ ਬੇਘਰ ਹੋ ਗਏ, ਪਸ਼ੂ ਧਨ ਜਿਹੜਾ ਉਹਦਾ ਬਹੁਤ ਵੱਡਾ ਨੁਕਸਾਨ ਹੋਇਆ। ਹਾਲੇ ਕਿਉਂਕਿ ਜਦ ਤੱਕ ਪਾਣੀ ਥੱਲੇ ਨਹੀਂ ਜਾਂਦਾ, ਉਹ ਪਤਾ ਨਹੀਂ ਲਾਇਆ ਜਾ ਸਕਦਾ ਵੀ ਕਿੰਨਾ ਨੁਕਸਾਨ ਹੈ। ਪਰ ਪੰਜਾਬ ਸਰਕਾਰ ਜਿਹੜੀ ਕਿ ਬਹੁਤ ਵੱਡੇ ਦਾਅਵੇ ਔਰ ਵਾਅਦੇ ਕਰਦੀ ਸੀਗੀ ਕਿ ਸਾਡੇ ਬਹੁਤ ਪੁਖਤਾ ਪ੍ਰਬੰਧ ਨੇ ਹੜ੍ਹਾਂ ਨੂੰ ਲੈ ਕੇ, ਪਾਣੀ ਦੇ ਨਿਕਾਸ ਨੂੰ ਲੈ ਕੇ, ਉਹ ਸਾਰੇ ਅੱਜ ਸਾਹਮਣੇ ਆ ਗਏ, ਫੇਲ ਹੋ ਗਏ ਇਹ ਸਰਕਾਰ ਵਾਲੇ। ਔਰ ਇਹਨਾਂ ਦੀ ਲੋਕਾਂ ਸਾਹਮਣੇ ਇਹ ਜਿਹੜੀ ਮੈਂ ਸਮਝਦਾ ਕਿ ਨਲਾਇਕੀ ਆ ਜਾਂ ਇਹਨਾਂ ਵੱਲੋਂ ਕੋਈ ਵੀ ਪੁਖਤਾ ਪ੍ਰਬੰਧ ਨਾ ਹੋਣਾ, ਇਹ ਅੱਜ ਉਜਾਗਰ ਹੋ ਗਿਆ ਔਰ ਅੱਜ ਲੋਕਾਂ ਨੂੰ ਐਡੀ ਵੱਡੀ ਮਾਰ ਝੱਲਣੀ ਪਈ।
ਕਾਂਗਰਸ ਪਾਰਟੀ ਵੱਲੋਂ ਇਸ ਹੜ੍ਹਾਂ ਦੇ ਲਈ ਕੀ ਕੀਤਾ ਜਾ ਰਿਹਾ ਹੈ?
ਦੇਖੋ, ਕਾਂਗਰਸ ਪਾਰਟੀ ਸਮੁੱਚੀ ਇਹਨਾਂ ਹੜ੍ਹਾਂ ਦੇ ਵਿੱਚ ਆਪਣਾ ਪੂਰਾ ਅੱਗੇ ਹੋ ਕੇ ਯੋਗਦਾਨ ਪਾ ਰਹੀ ਹੈ। ਸਾਡੇ ਜਿਹੜੇ ਮੁੱਖ ਲੀਡਰ ਨੇ, ਉਹ ਲੋਕਾਂ ਵਿੱਚ ਜਾ ਰਹੇ ਨੇ, ਲੋਕਾਂ ਨੂੰ ਜਿਹੜਾ ਵਾ ਉਹ ਤਸੱਲੀ ਦੇ ਰਹੇ ਨੇ, ਲੋਕਾਂ ਦੇ ਨਾਲ ਉਹਨਾਂ ਦੇ ਦਰਦ ਵਿੱਚ ਨਾਲ ਖੜ੍ਹੇ ਹੋਏ ਨੇ। ਔਰ ਸਾਡੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਰਾਜਾ ਵੜਿੰਗ ਵੱਲੋਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਕਮੇਟੀਆਂ ਗਠਿਤ ਕਰ ਦਿੱਤੀਆਂ ਗਈਆਂ ਨੇ ਔਰ ਅਸੀਂ ਆਪਣੇ ਤੌਰ ਤੇ ਪੈਸਾ, ਜੋ ਪਸ਼ੂਆਂ ਦੀ ਖੁਰਾਕ ਹੈ ਜਾਂ ਜੋ ਮੈਡੀਕਲ ਏਡਸ ਨੇ ਔਰ ਉਹਦੇ ਨਾਲ ਨਾਲ ਹੋਰ ਜਿਹੜੇ ਵੱਖਰੋ ਵੱਖਰੇ ਜਿਹੜੀਆਂ ਜਿਵੇਂ ਜਿਵੇਂ ਸਾਨੂੰ ਕੋਈ ਮੰਗ ਆਉਂਦੀ ਹੈ, ਕੋਈ ਲੋੜ ਜਿਹੜੀ ਆ ਸਾਨੂੰ ਮਹਿਸੂਸ ਹੁੰਦੀ ਹੈ, ਅਸੀਂ ਉਸ ਦੇ ਮੁਤਾਬਕ ਸਾਡੀਆਂ ਜਿਹੜੀਆਂ ਟੀਮਾਂ ਨੇ ਉਹ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਲੱਗੀਆਂ ਹੋਈਆਂ ਨੇ ਔਰ ਨਿਰੰਤਰ ਜਿਹੜੀ ਆ ਉਹ ਸਾਡੀ ਇਸ ਤੇ ਅੱਖ ਬਣੀ ਹੋਈ ਹੈ। ਔਰ ਜਿੱਥੇ ਵੀ ਸਾਨੂੰ ਲੱਗਦਾ ਕਿ ਕੋਈ ਵੀ ਘਰ ਦਾ ਨੁਕਸਾਨ ਹੋਇਆ, ਕੋਈ ਪਰਿਵਾਰ ਜਿਹੜਾ ਉਹ ਰਾਸ਼ਨ ਵੱਲੋਂ ਕੋਈ ਇਸ ਤਰ੍ਹਾਂ ਦੀ ਕੋਈ ਵਾਧ ਘਾਟ ਆ, ਤਾਂ ਉਹਦੀ ਪੂਰਤੀ ਲਈ ਸਾਡੀਆਂ ਟੀਮਾਂ ਜਿਹੜੀਆਂ ਨੇ ਉਹ ਨਿਰੰਤਰ ਲੋਕਾਂ ਦੇ ਵਿੱਚ ਨੇ।
ਹੈਗਾ ਪੰਜਾਬ ਕੇਸਰੀ ਗਰੁੱਪ।
ਦੇਖੋ, ਪੰਜਾਬ ਨੂੰ ਅਮਨ ਸ਼ਾਂਤੀ 'ਚ ਲਿਆਉਣ ਤੇ ਪੰਜਾਬ ਅੰਦਰ ਜਿਹੜਾ ਦਹਿਸ਼ਤਵਾਦ ਦਾ ਮਾਹੌਲ ਸੀ, ਉਸ ਵਿੱਚ ਆਪਣੀ ਕੁਰਬਾਨੀ ਦੇਣ ਵਾਲੇ ਲਾਲਾ ਜਗਤ ਨਾਰਾਇਣ ਜੀ ਨੂੰ ਸ਼ਰਧਾ ਤੇ ਸਤਿਕਾਰ ਭੇਟ ਕੀਤਾ ਜਾਂਦਾ। ਉਹਨਾਂ ਦੀ ਯਾਦ 'ਚ ਖੰਨੇ ਜ਼ਿਲ੍ਹੇ 'ਚ ਪੰਜਾਬ ਕੇਸਰੀ ਗਰੁੱਪ ਵੱਲੋਂ ਖੂਨਦਾਨ ਕੈਂਪ ਲਾਇਆ ਜਾਂਦਾ, ਜਿਸ ਵਿੱਚ ਬਹੁਤ ਸਾਰੇ ਨੌਜਵਾਨ, ਬਹੁਤ ਸਾਰੇ ਲੋਕ ਅਜਿਹੇ ਨੇ ਜਿਹੜੇ ਦੇਸ਼ ਕੌਮ ਨੂੰ ਪਿਆਰ ਕਰਦੇ ਨੇ। ਉਹ ਇਸ ਬਲੀਦਾਨ ਦਿਵਸ ਤੇ ਆਪਣਾ ਖੂਨਦਾਨ ਕਰਕੇ ਇਹ ਦੱਸ ਦੇਣਾ ਚਾਹੁੰਦੇ ਨੇ ਵੀ ਜਿਹੜੀਆਂ ਕੁਰਬਾਨੀਆਂ ਕੀਤੀਆਂ ਹੁੰਦੀਆਂ ਨੇ ਸਾਡੇ ਬਜ਼ੁਰਗਾਂ ਨੇ, ਸਾਡੇ ਲੀਡਰਾਂ ਨੇ, ਉਹਨਾਂ ਦੀ ਕੁਰਬਾਨੀਆਂ ਜ਼ਾਇਆ ਨਹੀਂ ਜਾਂਦੀਆਂ, ਉਹਨਾਂ ਨੂੰ ਹਮੇਸ਼ਾ ਯਾਦ ਕੀਤਾ ਜਾਂਦਾ।